ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਾੜ ਦੀ ਸੰਗਰਾਂਦ ਦਾ ਦਿਹਾੜਾ ਹੈ ਜੀ। ਗੁਰਦੁਆਰਾ ਸਾਹਿਬ ਤੋਂ ਆਪਾਂ ਤੁਹਾਨੂੰ ਦਿਖਾਵਾਂਗੇ।
ਜਿਸ ਤੋਂ ਆਪ ਕਰਾਏ, ਜਿਸ ਤੋਂ ਆਪ ਕਰਾਏ, ਜਿਸ ਤੋਂ ਆਪ ਕਰਾਏ, ਜਿਸ ਤੋਂ ਆਪ ਕਰਾਏ, ਤੇਰੀ ਸੇਵਾ ਤੇਰੀ ਸੇਵਾ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਪਾਰ ਬ੍ਰਹਮ ਪਰਮੇਸ਼ਰ ਸਤ ਸੇਵਾ ਤੇਰੀ ਸੇਵਾ ਤੇਰੀ ਸੇਵਾ, ਤੇਰੀ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਬੋਤ ਪਾਈ ਮੈਂ ਸਾਧੂ ਕੰਨੋ, ਇਹ ਬੋਤ ਪਾਈ ਮੈਂ ਸਾਧੂ ਕੰਨੋ, ਲੇਖ ਲਿਖਿਓ ਗੁਰ ਮਾਹੇ। ਲੇਖ ਲਿਖਿਓ ਗੁਰ ਮਾਹੇ। ਏਹ ਬਿਧ ਨਾਨਕ, ਏਹ ਬਿਧ ਨਾਨਕ, ਹਰ ਮੈਲੀ ਅਲੋਏ, ਹਰ ਮੈਲੀ ਅਲੋਏ। ਹਉ ਟੁੱਟੜੀ ਦਰਸ਼ਨ ਕਾਰਣ ਬੀਤੀ ਬੀਤੀ ਦੇਖਾ, ਬੀਤੀ ਬੀਤੀ ਦੇਖਾ।
ਉਦੋਂ ਬੇਦੀ ਦਰਸ਼ਨ ਕਾਰਨ ਬੇਦੀ ਤੇਰੇ ਦਰਸ਼ਨ ਹੋਏ ਪਿਆਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਅਸਾੜ ਤਪੰਦਾ ਤਿਸ ਲਗੈ, ਹਰ ਨਾਮ ਨ ਜਿਨਾ ਪਾਸ। ਦੀ ਆਸ ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਦੇ ਅੰਦਰ ਬਤੀਤ ਹੋਇਆ। ਹਾੜ ਦਾ ਮਹੀਨਾ ਪ੍ਰਾਰੰਭ ਹੋਇਆ ਹੈ। ਹਾੜ ਦੀ ਸੰਗਰਾਂਦ ਨੂੰ ਮਨਾਉਣ ਦੇ ਵਾਸਤੇ ਸਤਿਗੁਰੂ ਦੇ ਚਰਨਾਂ ਵਿੱਚ ਇਕੱਤਰਤਾ ਹੋਈ ਹੈ। ਯਾਦ ਰੱਖਿਓ, ਸਿੱਖ ਧਰਮ ਦੇ ਅੰਦਰ ਕੋਈ ਦਿਨ ਵਿਸ਼ੇਸ਼ ਨਹੀਂ ਹੈ, ਕੋਈ ਦਿਨ ਮਾੜਾ ਨਹੀਂ। ਮਹਾਰਾਜ ਨੇ ਬਾਣੀ ਦੇ ਅੰਦਰ ਸਪਸ਼ਟ ਕਰ ਦਿੱਤਾ ਹੈ, ਜਦੋਂ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ ਮੈਂ ਜੁੜਦਾ ਹਾਂ, ਮੇਰੇ ਲਈ ਉਹ ਦਿਨ, ਉਹ ਘੜੀ, ਉਹ ਪਲ ਸਫਲ ਹੈ। ਕਿਸੇ ਨੂੰ ਕਹਿ ਲੈਣਾ ਵੀ ਕੋਈ ਖਾਸ ਦਿਨ ਹੈ, ਕੋਈ ਵਿਸ਼ੇਸ਼ ਦਿਨ ਹੈ, ਵੀ ਅੱਜ ਦਾ ਦਿਨ ਬਹੁਤ ਚੰਗਾ। ਹੁਣ ਆਪਾਂ ਸੰਗਰਾਂਦ ਮਨਾਉਂਦੇ ਹਾਂ, ਦੁਆਬੇ ਵਿੱਚ ਮਨਾਉਂਦੇ ਹੀ ਨਹੀਂ। ਇਹ ਕਿਵੇਂ ਹੋ ਸਕਦਾ ਵੀ ਇੱਕ ਦੇਸ਼ ਵਿੱਚ, ਇੱਕ ਸਟੇਟ ਦੇ ਵਿੱਚ ਤਕਰੀਬਨ ਸੱਠ ਸੱਤਰ ਕਿਲੋਮੀਟਰ ਦੀ ਦੂਰੀ ਤੇ ਮਾਲਵੇ ਵਾਲੇ ਕਹਿਣ ਸੰਗਰਾਂਦ ਵਾਲਾ ਦਿਨ ਬੜਾ ਸ਼ੁਭ ਹੈ ਤੇ ਮਾਝੇ ਵਾਲੇ ਕਹਿਣ ਜਾਂ ਦੁਆਬੇ ਵਾਲੇ ਕਹਿਣ ਵੀ ਨਹੀਂ, ਸੰਗਰਾਂਦ ਨਹੀਂ। ਤੁਸੀਂ ਅੱਜ ਵੀ ਦੇਖਿਓ, ਉਹ ਲੋਕ ਦਸਵੀਂ, ਕਿਸੇ ਜਗ੍ਹਾ ਤੇ ਪੂਰਨਮਾਸ਼ੀ।
ਗੁਰਦੁਆਰਿਆਂ ਦੇ ਵਿੱਚ ਇਕੱਤਰਤਾ ਇਸ ਕਰਕੇ ਨਹੀਂ ਹੁੰਦੀ ਸੀ ਵੀ ਇਹ ਕੋਈ ਵਿਸ਼ੇਸ਼ ਦਿਨ ਹੈ, ਬੜਾ ਭਾਗਾਂ ਵਾਲਾ ਦਿਨ ਹੈ, ਨਹੀਂ। ਸੰਗਰਾਂਦ ਮਨਾਉਣ ਦਾ ਜਾਂ ਕਿਸੇ ਵੀ ਤਿਉਹਾਰ ਦੇ ਉੱਤੇ ਜਦੋਂ ਇਕੱਤਰਤਾ ਹੁੰਦੀ ਸੀ, ਉਹਦਾ ਇੱਕ ਅਰਥ ਹੁੰਦਾ ਸੀ ਵੀ ਅੱਜ ਪੰਥ ਨੇ ਇਕੱਤਰ ਹੋਣਾ ਤੇ ਕੀਤੀਆਂ ਕਿ ਕੋਈ ਮੰਦਰ ਗਿਆ ਹੋਣਾ, ਕੋਈ ਗੁਰਦੁਆਰੇ, ਕੋਈ ਮਸਜਿਦ, ਕਿੱਥੇ ਗਿਆ ਹੋਣਾ। ਇਹਦਾ ਮਤਲਬ ਇਹ ਤੇ ਨਹੀਂ ਵੀ ਉਹ ਜਿੰਨੇ ਚੜ੍ਹਾਈ ਕਰ ਗਏ ਉਹਨਾਂ ਦਾ ਜਿਹੜਾ ਪਰਿਵਾਰ ਹੈ ਮੁੜ ਕੇ ਕਦੇ ਮੰਦਰ, ਮਸਜਿਦ, ਗੁਰਦੁਆਰੇ ਜਾਏਗਾ ਹੀ ਨਹੀਂ। ਉਹਨਾਂ ਨੂੰ ਧਰਵਾਸਾ ਦੇਣਾ ਪੈਣਾ ਵੀ ਅਸੀਂ ਆਪਣੇ ਵੱਲੋਂ ਬੇਨਤੀ ਕੀਤੀ ਸੀ ਮਹਾਰਾਜ, ਹੁਣ ਜੋ ਤੈਨੂੰ ਮਨਜ਼ੂਰ ਉਹ ਤੂੰ ਕਰਾ ਕਰ, ਕਹਿਣਾ ਪੈਣਾ। ਹੁਣ ਜਿਹੜਾ ਇੱਕ ਬਚ ਗਿਆ ਹੁਣ ਲੋਕਾਂ ਉਹਦੇ ਲੋਕ ਉਹਦੇ ਨਾਲ ਗੱਲਾਂ ਲਾਈ ਜਾਂਦੇ ਨੇ ਵੀ ਆਖਰ ਗਿਆਰਾਂ ਤਰੀਕ ਉਹਦੀ ਟਿਕਟ ਵੀ ਗਿਆਰਾਂ, ਉਹਨੂੰ ਬੈੱਡ ਨੰਬਰ ਵੀ, ਉਹਨੂੰ ਕਮਰਾ ਵੀ ਗਿਆਰਾਂ ਮਿਲਿਆ। ਅਸੀਂ ਕਿਹੜਿਆਂ ਚੱਕਰਾਂ 'ਚ ਪਏ ਹਾਂ ਗੁਰਮੁਖੋ? ਸਤਿਗੁਰੂ ਕਹਿੰਦੇ ਨੇ ਇਹ ਤਪਸ਼ ਹੈ ਨਹੀਂ ਤੇ ਹੋਰ ਕੀ ਹੈ, ਇਹ ਭਟਕਣਾ ਨਹੀਂ ਤੇ ਹੋਰ ਕੀ ਹੈ। ਉਹ ਲੋਕ ਹਾੜ ਦੇ ਮਹੀਨੇ ਦੀ ਤਪਸ਼ ਵਾਂਗੂ ਤਪਦੇ ਰਹਿੰਦੇ ਹੈ ਜਿਨ੍ਹਾਂ ਦੇ ਕੋਲ ਸੋਝੀ ਦੇਣ ਵਾਲਾ ਰੱਬ ਦਾ ਨਾਮ ਨਹੀਂ ਹੈ। ਗੁਰਮੁਖੋ ਸੱਚ ਹੈ, ਜਿਨ੍ਹਾਂ ਕੋਲ ਗੁਰੂ ਦੀ ਵਿਚਾਰ ਨਹੀਂ ਉਹ ਲੋਕ ਭਟਕਦੇ ਰਹਿੰਦੇ ਹੈ, ਤੜਫਦੇ ਰਹਿੰਦੇ ਹੈ। ਉਹ ਤੜਫਦੇ ਕਿਉਂ ਹੈ? ਉਹਦਾ ਬਹੁਤ ਵੱਡਾ ਕਾਰਨ ਹੈ, ਅੱਜ ਬੰਦਾ ਬੰਦੇ ਤੋਂ ਆਸ ਲਾ ਕੇ ਬੈਠਾ ਹੈ। ਮਿੱਤਰਤਾ ਇੱਕ ਵੱਖਰੀ ਚੀਜ਼ ਹੈ, ਪਰ ਏਡੀ ਵੱਡੀ ਆਸ ਲਾ ਕੇ ਬਹਿ ਜਾਣਾ ਵੀ ਤੂੰ ਹੀ ਮੇਰਾ ਸਾਰਾ ਕੁਝ ਹੈ, ਮੇਰਾ ਜੰਮਣ ਮਰਨ ਤੱਕ ਤੂੰ ਮੇਰੇ ਨਾਲ ਹੋਵੇਂਗਾ। ਮਹਾਰਾਜ ਕਹਿੰਦੇ ਨਹੀਂ, ਇਹ ਬਹੁਤ ਗਲਤ ਹੈ, ਕਿਉਂਕਿ ਦੇਵਨ ਕੋ ਇੱਕੇ ਭਗਵਾਨ, ਮਾਨਵ ਕੀ ਟੇਕ ਬਿਰਥੀ ਸਭ ਜਨਾ। ਕੀਤੀਆਂ ਕਿ ਕੋਈ ਮੰਦਰ ਗਿਆ ਹੋਣਾ, ਕੋਈ ਗੁਰਦੁਆਰੇ, ਕੋਈ ਮਸਜਿਦ, ਕਿੱਥੇ ਗਿਆ ਹੋਣਾ। ਇਹਦਾ ਮਤਲਬ ਇਹ ਤੇ ਨਹੀਂ ਵੀ ਉਹ ਜਿੰਨੇ ਚੜ੍ਹਾਈ ਕਰ ਗਏ ਉਹਨਾਂ ਦਾ ਜਿਹੜਾ ਪਰਿਵਾਰ ਹੈ ਮੁੜ ਕੇ ਕਦੇ ਮੰਦਰ, ਮਸਜਿਦ, ਗੁਰਦੁਆਰੇ ਜਾਏਗਾ ਹੀ ਨਹੀਂ। ਉਹਨਾਂ ਨੂੰ ਧਰਵਾਸਾ ਦੇਣਾ ਪੈਣਾ ਵੀ ਅਸੀਂ ਆਪਣੇ ਵੱਲੋਂ ਬੇਨਤੀ ਕੀਤੀ ਸੀ ਮਹਾਰਾਜ, ਹੁਣ ਜੋ ਤੈਨੂੰ ਮਨਜ਼ੂਰ ਉਹ ਤੂੰ ਕਰਾ ਕਰ, ਕਹਿਣਾ ਪੈਣਾ। ਹੁਣ ਜਿਹੜਾ ਇੱਕ ਬਚ ਗਿਆ ਹੁਣ ਲੋਕਾਂ ਉਹਦੇ ਲੋਕ ਉਹਦੇ ਨਾਲ ਗੱਲਾਂ ਲਾਈ ਜਾਂਦੇ ਨੇ ਵੀ ਆਖਰ ਗਿਆਰਾਂ ਤਰੀਕ ਉਹਦੀ ਟਿਕਟ ਵੀ ਗਿਆਰਾਂ, ਉਹਨੂੰ ਬੈੱਡ ਨੰਬਰ ਵੀ, ਉਹਨੂੰ ਕਮਰਾ ਵੀ ਗਿਆਰਾਂ ਮਿਲਿਆ। ਅਸੀਂ ਕਿਹੜਿਆਂ ਚੱਕਰਾਂ 'ਚ ਪਏ ਹਾਂ ਗੁਰਮੁਖੋ? ਸਤਿਗੁਰੂ ਕਹਿੰਦੇ ਨੇ ਇਹ ਤਪਸ਼ ਹੈ ਨਹੀਂ ਤੇ ਹੋਰ ਕੀ ਹੈ, ਇਹ ਭਟਕਣਾ ਨਹੀਂ ਤੇ ਹੋਰ ਕੀ ਹੈ। ਉਹ ਲੋਕ ਹਾੜ ਦੇ ਮਹੀਨੇ ਦੀ ਤਪਸ਼ ਵਾਂਗੂ ਤਪਦੇ ਰਹਿੰਦੇ ਹੈ ਜਿਨ੍ਹਾਂ ਦੇ ਕੋਲ ਸੋਝੀ ਦੇਣ ਵਾਲਾ ਰੱਬ ਦਾ ਨਾਮ ਨਹੀਂ ਹੈ। ਗੁਰਮੁਖੋ ਸੱਚ ਹੈ, ਜਿਨ੍ਹਾਂ ਕੋਲ ਗੁਰੂ ਦੀ ਵਿਚਾਰ ਨਹੀਂ ਉਹ ਲੋਕ ਭਟਕਦੇ ਰਹਿੰਦੇ ਹੈ, ਤੜਫਦੇ ਰਹਿੰਦੇ ਹੈ।
ਉਹ ਤੜਫਦੇ ਕਿਉਂ ਹੈ? ਉਹਦਾ ਬਹੁਤ ਵੱਡਾ ਕਾਰਨ ਹੈ, ਅੱਜ ਬੰਦਾ ਬੰਦੇ ਤੋਂ ਆਸ ਲਾ ਕੇ ਬੈਠਾ। ਮਿੱਤਰਤਾ ਇੱਕ ਵੱਖਰੀ ਚੀਜ਼ ਹੈ, ਪਰ ਏਡੀ ਵੱਡੀ ਆਸ ਲਾ ਕੇ ਬਹਿ ਜਾਣਾ ਵੀ ਤੂੰ ਹੀ ਮੇਰਾ ਸਾਰਾ ਕੁਝ ਹੈ, ਮੇਰਾ ਜੰਮਣ ਮਰਨ ਤੱਕ ਤੂੰ ਮੇਰੇ ਨਾਲ ਹੋਵੇਗਾ, ਮਹਾਰਾਜ ਕਹਿੰਦੇ ਨਹੀਂ, ਇਹ ਬਹੁਤ ਗਲਤ ਹੈ। ਕਿਉਂਕਿ ਜੀਵਨ ਕੋ ਇੱਕੇ ਭਗਵਾਨ, ਮਾਲਕ ਕੀ ਟੇਕ ਬਿਰਥੀ ਸਭ ਜਗਾ। ਨਾਨਕ ਜਿੱਥੇ ਸਤਿਗੁਰ ਵਸਿਆ ਵਾਜੇ ਸ਼ਬਦ ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਸਾਚਾ ਨਾਮ ਮੇਰਾ ਆਧਾਰ, ਸਾਚੇ ਨਾਮ ਆਧਾਰ ਮੇਰਾ। ਸੋਹਣੀ ਸੱਚੀ ਬਾਣੀ, ਸੰਤ ਸਾਜਨ ਭਏ ਸਭ ਸੇ ਪੂਰੇ ਟੁੱਟੇ ਜਾਣੀ। ਛੋਟੇ ਪੁਨੀਤ ਕਹਤੇ ਕਬੀਰ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਸ ਤਰ੍ਹਾਂ ਤੁਧ ਨਾਹੀ ਦਾ ਮਿਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੈ ਕਰਮ ਹਜ਼ੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਪੋ ਵਾਹਿਗੁਰੂ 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 ਜਪੋ ਵਾਹਿਗੁਰੂ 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 ਸਾਰੇ ਵਾਹਿਗੁਰੂ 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 ਜਪੋ ਵਾਹਿਗੁਰੂ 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 ਗੱਜ ਕੇ ਵਾਹਿਗੁਰੂ।
ਸਗਲ ਸਮਗਰੀ ਤੁਮਰੇ ਸੂਤਰ ਧਾਰੀ ਤੁਮ ਤੇ ਹੋਏ। ਤੁਮਰੀ ਗਤ ਮਿਤ ਤੁਮ ਹੀ ਜਾਣੇ, ਨਾਨਕ ਦਾਸ ਤੁਧ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚ ਹੈ। ਰਾਜ ਕਰੇ ਤੇਰਾ ਏਕ ਤੂੰ, ਕਰਤਾ ਪੁਰਖ ਸੁਜਾਨ। ਸਤਿਗੁਰ ਮੀਤ ਮਿਲਾਇਆ। ਮੈਂ ਸਦਾ ਸਦਾ ਤੇਰਾ ਤਾਣ, ਸਤਿਗੁਰ ਮੇਰਾ ਸਦਾ ਸਦਾ, ਨਾ ਆਵੈ ਨਾ ਜਾਏ। ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਇ। ਰਾਮ ਨਾਮ ਤਨ ਸੰਚਿਆ, ਸਾਬਤ ਪੂੰਜੀ ਰਾਸ। ਨਾਨਕ ਦਰਗਹ ਮੰਨਿਆ, ਗੁਰ ਪੂਰੇ ਸਾਬਾਸ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ।
ਦਰਸ਼ਨ ਪਰ
ਦਰਸ਼ਨ ਪਰਸੈ ਗੁਰੂ ਕੈ,
ਜਨਮ ਮਰਨ।
ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਦੂਜਾ ਅਸ਼ਟਪਦੀਆ। ਇਕ ਓੰਕਾਰ ਸਤਿਗੁਰ ਪ੍ਰਸਾਦ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ। ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ। ਰਹਾਉ। ਮੋਨ ਭਇਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਤਟ ਤੀਰਥ ਸਭ ਧਰਤੀ ਪਰਮਿਓ, ਦੁਬਿਧਾ ਛੁਟ ਕੈ ਨਾਹੀ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਪਰਬਤ ਤਰਾਏ। ਮਨ ਕੀ ਮੈਲ ਨ ਉਤਰੈ ਇਹ ਬਿਦ, ਜੇ ਲਖ ਜਤਨ ਕਰਾਏ। ਕਨਿਕ ਕਾਮਨੀ ਹੈਵਰ ਗੈਵਰ, ਬਹੁ ਬਿਧ ਦਾਨ ਦਾਤਾਰਾ। ਅੰਨ ਬਸਤਰ ਭੂਮ ਬਹੁ ਅਰਪੇ, ਨਹਿ ਮਿਲਿਐ ਹਰ ਦੁਆਰਾ। ਪੂਜਾ ਅਰਚਾ ਬੰਦਨ ਡੰਡੌਤ, ਖਟ ਕਰਮਾ ਰਤ ਰਹਾ। ਵਾਹਿਗੁਰੂ ਨਾਮ ਵਾਹਿਗੁਰੂ।
ਮੈਂ ਕੈਨੀ ਲੈ ਕੇ ਆਈ ਹਾਂ ਸਪੈਸ਼ਲ ਕੱਦੂ ਦੀ। ਬਸ ਫਿਰ ਤੁਸੀਂ ਹੋਰ ਦੱਸ ਦੇਣਾ ਸੀਗਾ। ਓਕੇ। ਲਓ ਜੀ, ਗੁਰੂ ਕੇ ਲੰਗਰ ਭੋਗ ਤੋਂ ਉਪਰੰਤ ਕੁਛ ਵਰਤ ਰਹੇ ਨੇ ਔਰ ਪੂਰੀ ਸਾਧ ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।